ਰੋਡਾਂ ਤੋਂ ਜਿਹੜੇ ਇਹ ਜਿਹੜਾ ਪੂਰਾ ਰਾਹ ਉਹ ਕੰਮ ਕੀਤਾ ਆਇਆ ਤੇ ਟਰੱਕ ਜਿਹੜੇ ਆ ਲੰਮੀਆਂ ਦਫਾਰਾਂ ਚ ਗਰਦਾਪੁਰ ਤੋਂ ਲੈ ਕੇ ਧਾਰੀਵਾਲ ਤੱਕ ਜਿਹੜੀਆਂ ਨੇ ਪੂਰੀਆਂ ਲੰਮੀਆਂ ਲੈਣਾ ਜਿਹੜੀਆਂ ਨੇ ਲੱਗੀਆਂ ਜਾਣੇ ਕਿਉਂਕਿ ਰੋਡ ਜਿਹੜਾ ਆ ਇਹ ਪਰਸੂ ਤੋਂ ਹੀ ਲਗਭਗ ਜਿਹੜਾ ਬੰਦ ਕੀਤਾ ਹੋਇਆ ਹੈ ਕਿਉਂਕਿ ਉਹ ਗਰਦਾਪੁਰ ਮੇਨ ਰੋਡ ਪਾਈਪਾਸ ਦੇ ਉੱਤੇ ਜਿਹੜਾ ਆ ਇੱਕ ਵੱਡਾ ਧਰਨਾ ਜਿਹੜਾ ਆ ਉਹ ਲੱਗਾ ਹੋਇਆ ਆ ਧਰਨਾ ਲੱਗਣ ਦਾ ਕਾਰਨ ਇਹ ਆ ਕਿ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਆ ਉਹ ਬੰਦਾ ਮਾਰ ਦਿੱਤਾ ਗਿਆ ਤੇ ਬੰਦਾ ਮਾਰਨ ਦੇ ਨਾਲ ਹੀ ਜਿਹੜਾ ਆ ਉਹ ਸੋ ਸਿਕਲ ਤੇ ਮੁਰਤੇ ਜਿਹੜਾ ਆ ਉਹ ਕੇਸ ਕਰਨ ਨੂੰ ਕਹਿ ਰਹੇ ਨੇ ਲੋਕ ਤੇ ਜਿਹੜਾ ਰੋਡ ਆ ਉਹ ਜਾਮ ਕੀਤਾ ਹੋਇਆ ਆ ਪ੍ਰਸ਼ਾਸਨ ਦੇ ਸਿਰ ਤੇ ਫਿਲਹਾਲ ਕਿਸੇ ਕਰਨ ਦੀ ਕੋਈ ਨੂੰ ਜਿਹੜੀ ਉਹ ਨਹੀਂ ਸਰਗਦੀ ਪਈ ਤੇ ਤਸਵੀਰਾਂ ਤੁਸੀਂ ਦੇ ਦਿੱਤੀਓ ਕਿੰਨਾ ਜ਼ਿਆਦਾ ਜਿਹੜਾ ਆ ਉਹ ਮਾੜਾ ਹਾਲ ਆ ਪੂਰਾ ਰੋਡ ਜਿਹੜਾ ਆ ਪੂਰਾ ਖਾਈ ਦੇ ਐਸ ਟੈਂਡ ਜਿਹੜਾ ਆ ਬੰਦ ਹੋਇਆ ਆ ਤੇ ਰੋਡ ਪੂਰੇ ਦਾ ਪੂਰਾ ਜਿਹੜਾ ਆ ਜਾਮ ਆ ਤੇ ਇਹ ਮੈਂ ਪਿੰਡੋਂ ਨਿਕਲਿਆ ਹੋ ਮੈਂ ਜੈਪੋ ਵਾਲੋਂ ਕਹਿੰਨੇ ਕਿ ਤਾਂ ਆਪਰੇ ਇਥੋਂ ਮੇਰੇ ਮੋੜ ਤੋਂ ਜਿਹੜਾ ਹੈਗਾ ਉਹ 7 ਤੋਂ 8 ਕਿਲੋਮੀਟਰ ਦੂਰ ਆ ਤੇ ਮਤਲਬ ਇਹ ਸਾਰੇ ਦਾ ਸਾਰੇ ਜਿਹੜਾ ਧਾਰੀ ਹਾਲ ਤੱਕ 7-8 ਕਿਲੋਮੀਟਰ ਦਾ ਜਿਹੜਾ ਲੰਬਾ ਜਾਮ ਜਿਹੜਾ ਆ ਲੱਗਾ ਪਿਆ ਬਾਕੀ ਉੱਥੇ ਜਾ ਕੇ ਦੇਖਦੇ ਆ ਕਿ ਕੀ ਮਾਹੌਲ ਆ ਦੋਸਤੋ ਇੱਥੇ ਤੁਸੀਂ ਦੇਖਦੇ ਪਈਓ ਵੀ ਲਗਾਤਾਰ ਜਿਹੜਾ ਆ ਜਾਮ ਜਿਹੜਾ ਆ 7-8 ਕਿਲੋਮੀਟਰ ਦਾ ਲੰਬਾ ਜਾਮ ਲੱਗਾ ਹੋਇਆ ਆ ਟੂਰਿਸਟ ਗੱਡੀਆਂ ਜਿਹੜੀਆਂ ਰੁਕੀਆਂ ਹੋਈਆਂ ਨੇ ਬਾਹਰ ਤੋਂ ਆਣ ਕੇ ਤੇ ਰੋਡ ਦੇ ਉੱਤੇ ਹੀ ਇਹਨਾਂ ਨੂੰ ਜਿਹੜਾ ਆਪਣਾ ਖਾਣਾ ਪਾਣਾ ਜਿਹੜਾ ਬਣਾ ਕੇ ਰਹਿਣਾ ਪੈ ਰਿਹਾ ਆ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਆਵਾਜਾਈ ਨੂੰ ਵੀ ਜਿਹੜੇ ਆ ਉਹ ਸਾਹਮਣਾ ਕਰਨਾ ਪੈ ਰਿਹਾ ਆ ਟਰੱਕਾਂ ਦੀਆਂ ਜਿਹੜੀਆਂ ਲੈਣਾ ਨੇ ਉਹ ਲੰਬੇ ਰੂਟ ਤੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖਦੇ ਪਈਓ ਵੀ गड्डी जड़ी है ए जोड़ी कहाँ कहा, से आए हो हम लोग बंगाल से आया बंगाल से आए हो, से आए हो? हाँ। तो क्या चक्कर पड़ता है चक्कर सुनते कौन लेडीज एक तो मार गया ना हॉस्पिटल में हाँ इसके लिए रात कल शाम से खड़ा है यहाँ पर कल शाम से खड़ा हाँ, हाँ। हाँ। बच्चा लोग परेशान हो जा रहा है कोई नहीं है कोई पुलिस वाला आता नहीं कोई गाड़ी क्लियर नहीं करता है खाने का सामान नहीं मिल रहा है पानी नहीं मिल रहा है इतनी ज्यादा परेशानी है बहुत ज्यादा परेशानी है इसे इसे कोई जगह में नहीं देखा पंजाब में रहा है पंजाब में देख हाँ। हाँ। पंजाब में पंजाब ज्यादातर बंद रहता है आप क्या कहना चाहते हो कहा से आये हो कलकत्ता से कलकत्ता से आये हो कहा जा रहे थे कश्मीर कश्मीर जा रहे थे घूमने हाँ के लिए घूमने के लिए लगता है जहाँ से वापस जाना पड़ेगा कल से रुके हुए ठीक है छोटे छोटे बच्चे आप देख रहे हो मेरे साथ और परेशानी की बात यह है कि जहाँ पे खाने पीने के लिए कोई सामान भी नहीं मिल रहा तो जाम है जो ਉਹ ਮੇਰੇ ਖਿਆਲ ਸੇ 7-8 ਕਿਲੋਮੀਟਰ ਦਾ ਜਿਹੜਾ ਹੈ ਨਾ ਲੰਬਾ ਜਾਮ ਹੈ ਜਿਹਰ ਚ ਟੂਰਿਸਟ ਲੋਗ ਹੈ ਜਿਹੜੇ ਉਹ ਜਿਆਦਾ ਪ੍ਰੇਸ਼ਾਨ ਹੋ ਰਹੇ ਨੇ ਤੁਸੀਂ ਦੇਖਦੇ ਪਈਓ ਪੀ ਟੂਰਿਸਟ ਗੱਡੀ ਜਿਹੜੀ ਖੜੀ ਹੈ ਕੀ ਕਹਿਣਾ ਚਾਹਤੇ ਹੋ ਸਰ ਬੱਸ ਫਿਰ ਹੋਰ ਖੜਾ ਹੈ ਬੱਸ ਆਗੇ ਆਓ ਹਾਂ ਚਾਰ ਪੰਜ ਗੱਡੀ ਸਭ ਬੰਗਾਲ ਕਾ 10 ਬੜਾ ਗੱਡੀ ਬੰਗਾਲ ਕੀ ਗੱਡੀ ਆ ਇਹ ਰਾਮ ਸਿੰਘ ਮਿਕਸਾ ਕੇ ਖੜਾ ਹੈ ਸਭ ਰਾਮਪੁਰ ਦਾ ਪਰੇਸ਼ਾਨ ਹੈ ਸਾਰੀ ਕਿ ਸਾਰੀ ਲੋੜ ਰੋਡ ਜਾਮ ਹੈ ਬੱਚੇ ਬੱਚੇ ਸਭ ਕੋਈ ਨਾ ਪਿੱਛੇ ਪਕੜ ਕੇ ਜਾ ਰਹੇ ਨੇ ਲੜੀ ਦੇ ਕੋਲ ਪੱਤਮ ਜਣਗਾ ਜਾਇਗਾ ਹੈ ਇਤਨਾ ਪਰੇਸ਼ਾਨ ਹੈ ਪਰੇਸ਼ਾਨ ਕਾ ਬੋਲੇ क्या कहना चाहोगे प्रशासन के लिए ठीक है रात भर से से खड़ा है उन लोगों का हाल करना चाहिए ना तो हल तो करना चाहिए पुलिस वाले को बिल्कुल बिल्कुल ये जो लोग है बंगाल से आए हुए हैं चले हुए हैं उधर से महाराष्ट्र की तरफ से काफी ज्यादा बसें भी आके खड़ी हैं और ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹਨਾ ਵਾਂ ਵੀ ਜਾਮ ਇੰਨਾ ਵੱਡਾ ਲੱਗ ਚੁੱਕਾ ਆ ਕਿ ਇਹ ਜਾਮ ਨਿਕਲਦੇ-ਨਿਕਲਦੇ ਵੀ ਜਿਹੜੇ ਆ 2-3 ਘੰਟੇ ਲੋਕਾਂ ਦੇ ਜਿਹੜੇ ਆ ਵੇਸਟ ਹੋਣੇ ਆ ਹਾਲ ਲੈ ਕਿ ਇਹ ਜਿਹੜਾ ਹਾਈਵੇ ਆ ਬਹੁਤ ਜ਼ਿਆਦਾ ਜਿਹੜਾ ਆ ਇਸ ਟਾਈਮ ਵੱਡਾ ਹਾਈਵੇ ਮੇਨ ਜਿਹੜਾ ਅੰਮ੍ਰਿਤਸਰ ਨੂੰ ਕਸ਼ਮੀਰ ਨਾਲ ਜੋੜਨ ਵਾਲਾ ਜੰਮੂ ਨੂੰ ਜੋੜਨ ਵਾਲਾ ਹਾਈਵੇ ਆ ਉਹੀ ਬਲਾਕ ਜਿਹੜਾ ਆ ਇਸ ਟਾਈਮ ਹੋਇਆ ਪਿਆ ਤਾਂ ਪ੍ਰਸ਼ਾਸਨ ਦੇ ਸਿਰ ਦੇ ਉੱਤੇ ਜਿਹੜੀ ਹੈ ਯਰਾ ਵੀ ਜਿਹੜੀ ਇਹ ਜੂਨ ਹੀ ਸਰਕਦੀ ਪਈ ਹਾਲੇ ਤੱਕ ਵੀ ਜਿਹੜਾ ਆ ਜਾਮ ਜਿਹੜਾ ਸਵੇਰੇ ਸਵੇਰੇ ਇਸ ਟਾਈਮ 8 ਵਜੇ ਨੇ ਤੇ ਰਾਤ ਭਰ ਤੋਂ ਜਿਹੜੇ ਇਹਨੇ ਲੋਕ ਇੱਥੇ ਖੜੇ ਨੇ ਬਾਕੀ ਦੇਖਦੇ ਆ ਪ੍ਰਸ਼ਾਸਨ ਕੀ ਕਰਦਾ ਤੇ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਿਹਾ ਇਸ ਟਾਈਮ ਬੱਬਰੀ ਬਾਈਪਾਸ ਚੌਂਕ ਜਿਹੜਾ ਕਿ ਟੈਂਕ ਚੌਂਕ ਵੀ ਤੁਸੀਂ ਦੇਖਦੇ ਪਏ ਹੋਪੀ ਹਾਲੇ ਤੱਕ ਵੀ ਜਿਹੜਾ ਆ ਉਹ ਧਰਨਾ ਜਿਹੜਾ ਆ ਯਾਰੀ ਇਹ ਰਾਤ ਤੋਂ ਹੀ ਦੇਰ ਰਾਤੋਂ ਕੱਲ੍ਹ ਸਵੇਰ ਤੋਂ ਲੈ ਕੇ ਪੂਰੀ ਰਾਤ ਤੱਕ ਵੀ ਧਰਨੇ ਦੇ ਵਿੱਚ ਜਿਹੜੀ ਆ ਕਿਸਾਨ ਜਥੇਬੰਦੀਆਂ ਤੇ ਜਿੰਨੀਆਂ ਵੀ ਗਰਦਾਸਪੁਰ ਦੀਆਂ ਸੰਸਥਾਵਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਇੱਥੇ ਰੁਕੀਆਂ ਹੋਈਆਂ ਨੇ ਮੁੱਦਾ ਤੁਹਾਨੂੰ ਦੁਬਾਰਾ ਬਾਰ-ਬਾਰ ਦੱਸਣ ਦੀ ਲੋੜ ਨਹੀਂ ਕਿਉਂਕਿ ਪਿਛਲੇ 3 ਦਿਨਾਂ ਤੋਂ ਲਗਾਤਾਰ 10-10 ਵਾਰੀ ਜਿਹੜੀਆਂ ਨੇ ਸਾਰੇ ਚੈਨਲਾਂ 'ਤੇ ਖਬਰ ਤੁਸੀਂ ਸੁਣ ਚੁੱਕੇ ਹੋ ਕਿ ਗਰਦਾਸਪੁਰ ਦੇ ਜਿਹੜੇ ਮੈਡੀ ਸਿਟੀ ਹਸਪੀਟਲ ਦੇ ਵਿੱਚ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਜਿਹੜਾ ਆ ਬੰਦੇ ਦੀ ਜਿਹੜੀ ਏ ਉਹ ਮੌਤ ਹੋ ਜਾਂਦੀ ਏ ਜਿਹਦੇ 'ਚ ਕਿਆ ਜਾਂਦਾ ਆ ਕਿ ਬੰਦਾ ਠੀਕ ਆ ਜਦੋਂ ਅੰਮ੍ਰਿਤਸਰ ਦੇ ਲਈ ਅ ਪਰਿਵਾਰ ਵਾਲਿਆਂ ਨੂੰ ਬਹਿਲਾ ਕੇ ਪਸਲਾ ਕੇ ਜਿਹੜਾ ਆ ਭੇਜ ਦਿੱਤਾ ਜਾਂਦਾ ਤਾਂ ਉੱਥੇ ਜਾ ਕੇ ਕੀ ਹੁੰਦਾ ਕੀ ਜਿਹੜਾ ਆ ਮਰੀਜ਼ ਉਹ ਜਿਹੜਾ ਆ ਸਾਹ ਛੱਡ ਜਾਂਦਾ ਆ ਪੂਰੀ ਤਰ੍ਹਾਂ ਜਿਹੜਾ ਆ ਉਥੋਂ ਡੈੱਡ ਕਰਾਰ ਦੇ ਦਿੱਤਾ ਜਾਂਦਾ ਆ ਲਗਾਤਾਰ ਜਿਹੜੀ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਇੱਕ ਹੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਜਨਾਂ ਵੱਲੋਂ ਤੇ ਸੰਸਥਾਵਾਂ ਵੱਲੋਂ ਵੀ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਤੇ ਹਸਪੀਟਲ ਦੇ ਉੱਤੇ ਜਿਹੜਾ ਆ ਉਹ ਕੁਝ ਧਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ ਉਹ ਲਾ ਕੇ ਤੇ ਇਹਨਾਂ ਤੇ ਬੰਦੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਜਿਹੜੀ ਕਿ ਅਜੇ ਤੱਕ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਸੁਣਵਾਈ ਨਹੀਂ ਹੋਈ ਜਿਹਦੇ ਕਰਕੇ ਜਿਹੜਾ ਆ ਜਾਮ ਪਿੱਛੋਂ ਤੁਹਾਨੂੰ ਮੈਂ ਦਿਖਾ ਚੁੱਕਾ ਹਾਂ ਪਿੱ ਘੜ ਤੋਂ ਘੱਟ 8 ਤੋਂ 9 ਕਿਲੋਮੀਟਰ ਦਾ ਜਿਹੜਾ ਆ ਉਹ ਜਾਮ ਜਿਹੜਾ ਲੱਗ ਚੁੱਕਾ ਆ ਤੇ ਬਹੁਤ ਸਾਰੇ ਲੋਕ ਜਿਹੜਾ ਆ ਜਾਮ ਦੇ ਵਿੱਚ ਜਿਹੜਾ ਪ੍ਰੇਸ਼ਾਨ ਹੋ ਰਹੇ ਨੇ ਪਰ ਪ੍ਰਸ਼ਾਸਨ ਦੀ ਜਿਹੜਾ ਆ ਉਹ ਜਰਾ ਵੀ ਜਿਹੜੀ ਜੂਨ ਨਹੀਂ સરਕਦੀ ਪਈ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਜਿਹੜਾ ਆਪਾਂ ਮੇਨ ਮੁੱਦੇ ਤੇ ਆਨੇ ਆ ਕਿ ਇਸ ਚੀਜ਼ ਨੂੰ ਜਿਹੜਾ ਆ ਪ੍ਰਸ਼ਾਸਨ ਤੱਕ ਪਹੁੰਚਾਉਣ ਦੇ ਲਈ ਸਰਕਾਰਾਂ ਤੱਕ ਪਹੁੰਚਾਉਣ ਦੇ ਲਈ ਵੱਧ ਤੋਂ ਵੱਧ ਜਿਹੜਾ ਆ ਇਹ ਚੀਜ਼ ਨੂੰ ਸ਼ੇਅਰ ਕਰੋ ਤਾਂ ਕਿ ਜਲਦੀ ਨਾਲ ਜਲਦੀ ਜਿਹੜਾ ਆ ਪਰਿਵਾਰ ਜਨਾਂ ਦੀ ਸੁਣੀ ਜਾਏ ਤੇ ਜਿਹੜਾ ਆ ਮੌਕੇ ਤੇ ਜਿਹੜਾ ਆ ਇਹ ਚੀਜ਼ ਦਾ ਹੱਲ ਕੀਤਾ ਜਾਏ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਲੋਕ ਪ੍ਰੇਸ਼ਾਨ ਹੋ ਰਹੇ ਨੇ ਉਹ ਲੋਕ ਪ੍ਰੇਸ਼ਾਨ ਨਾ ਹੋਣ ਤੇ ਨਾਲ ਦੀ ਨਾਲ ਜਿਹੜਾ ਆ ਇਹਨਾਂ ਦਾ ਵੀ ਜੋ ਵੀ ਹਾਲਿਆ ਉਹ ਕੀਤਾ ਜਾਵੇ ਲਗਾਤਾਰ ਤਸਵੀਰਾਂ ਤੁਸੀਂ ਦੇਦੇ ਪਿਓ ਮੇਰੇ ਨਾਲ ਡੀਪੀਸੀ ਪੰਜਾਬੀ ਤੇ ਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਹੋਰ ਵੀ ਆਪਾਂ ਕੋਸ਼ਿਸ਼ ਕਰਦੇ ਪਿਓ ਵੀ ਲਗਾਤਾਰ ਜਿਹੜਾ ਇੱਥੇ ਲੱਗਿਆ ਆਇਆ ਧਰਨੇ ਧਰਨੇ ਦੇ ਵਿੱਚ ਤੁਸੀਂ ਦੇਦੇ ਪਿਓ ਪੀ ਪੂਰੀ ਤਰ੍ਹਾਂ ਜਿਹੜਾ ਆ ਉਹ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਆ ਆਪਣਾ ਪੂਰੇ ਦਾ ਪੂਰਾ ਜਿਹੜਾ ਆ ਉਹ ਹਿਸਾਬតាម ਕਰਕੇ ਜਿਹੜਾ ਰਾਸ਼ਨ ਪਾਣੀ ਉਹ ਸਰਕ ਤੇ ਪੱਕ ਰਿਹਾ ਆ ਧਰਨੇ ਦੇ ਵਿੱਚ ਜਿਹੜਾ ਆ ਚਾਹ ਦੇ ਪਤੀਲੇ ਤੁਸੀਂ ਦੇਦੇ ਪਿਓ ਪੀ ਹਰ ਚੀਜ਼ ਜਿਹੜੀ ਇਹ ਧਰਨੇ ਦੇ ਵਿੱਚ ਜਿਹੜਾ ਆ ਲੋਕਾਂ ਨੂੰ ਮਹਈਆ ਕਰਾਈ ਜਾ ਰਹੀ ਹੈ ਖਾਣ ਪੀਣ ਦੀ ਅਵਸਥਾ ਨਾਸ਼ਤਾ ਰਾਤੀ ਜਿਹੜਾ ਆ ਡਿਨਰ ਵੀ ਜਿਹੜਾ ਆ ਇੱਥੇ ਹੀ ਕਰਾਇਆ ਗਿਆ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਕਿਸੇ ਨੂੰ ਪ੍ਰੇਸ਼ਾਨੀ ਨਾ ਆਵੇ ਖਾਣ ਪੀਣ ਦੀ ਆ ਵਸਤਾਂ ਤੱਕ ਵੀ ਜਿਹੜੀਆਂ ਨੇ A ਤੋਂ Z ਜਿਹੜੀਆਂ ਨੇ ਉਹ ਦੇ ਦਿੱਤੀਆਂ ਗਈਆਂ ਨੇ ਤੇ ਅ ਬੜੇ ਹੀ ਜਿਹੜਾ ਕੱਲ ਤੋਂ ਹੀ ਲਗਾਤਾਰ ਜਿਹੜਾ ਆ ਇਹ ਧਰਨਾ ਇੱਥੇ ਚੱਲਦਾ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ